ਤੁਸੀਂ ਦੇਖ ਚੌਵੀ Punjab News ਚੈਨਲ ਨੂੰ। ਸਵੇਰੇ ਤੜਕਸਾਰ ਉੱਠਦੇ ਜਦੋਂ ਅਖਬਾਰਾਂ ਦੀ ਫੜਾਉਣ ਦੀ ਆਵਾਜ਼ ਘਰ ਦੇ ਦਰਵਾਜ਼ਿਆਂ ਨੂੰ ਸੁਣਦੀ ਹੈ ਤਾਂ ਅਖਬਾਰਾਂ ਦੀ ਜਾਣਕਾਰੀ ਸੰਬੰਧੀ ਹਰ ਕਿਤੇ ਕਿਸੇ ਨੂੰ ਚੇਤੇ ਆਉਂਦੀ ਹੈ। ਇਸ ਦੀ ਇਹ ਭੂਮਿਕਾ ਲਈ ਤੁਹਾਡੀ ਜਾਣਕਾਰੀ ਪਹੁੰਚਾਉਣ ਲਈ ਹਾਕਰ ਦਿੰਦੇ ਹਨ, ਪਰ ਅੱਜ ਤੋਂ ਪਹਿਲਾਂ ਕਦੇ ਨਹੀਂ ਦੇਖਿਆ ਕਿ ਇਹਨਾਂ ਹਾਕਰਾਂ ਨੂੰ ਕਦੇ ਵੀ ਕਿਸੇ ਸਰਕਾਰ ਵੱਲੋਂ ਸਾਰ ਲਈ ਗਈ ਹੋਵੇ। ਇਹ ਸਰਕਾਰ ਦੀ ਪਹਿਲਾ ਉਪਰਾਲਾ ਹੈ। ਇਹਨਾਂ ਵਿੱਚ ਹਾਕਰਾਂ ਨੂੰ ਬਠਿੰਡਾ ਪ੍ਰਸ਼ਾਸਨ ਵੱਲੋਂ ਵਿਸ਼ੇਸ਼ ਸਨਮਾਨ ਦੇ ਕੇ ਸਾਰ ਲਈ ਗਈ ਹੈ। ਇਸ ਮੌਕੇ ਬਠਿੰਡਾ ਦੇ ਡਿਪਟੀ ਕਮਿਸ਼ਨਰ ਆਈਏਐਸ ਰਜੇਸ਼ ਧੀਮਾਨ ਵੱਲੋਂ ਦੱਸਿਆ ਗਿਆ ਕਿ ਉਹਨਾਂ ਦੇ ਛੋਟੇ ਹੁੰਦਿਆਂ ਵੀ ਇਸ ਗੱਲ ਦਾ ਸੁਪਨਾ ਸੀ ਕਿ ਉਹ ਇਹਨਾਂ ਅਖਬਾਰ ਵੰਡਣ ਵਾਲੇ ਯੋਧਿਆਂ ਨੂੰ ਸਨਮਾਨਿਤ ਕੀਤਾ ਜਾਵੇ। ਘਰ ਘਰ ਤੱਕ ਖਬਰਾਂ ਦੀ ਜਾਣਕਾਰੀ ਸਾਂਝੀ ਕਰਨ ਦਾ ਅਹਿਮ ਭੂਮਿਕਾ ਅਦਾ ਕਰਦੇ ਹਨ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਆਪ ਖੜੇ ਨਜ਼ਰ ਆ ਰਹੇ ਹਨ। ਛੋਟੀ ਜਿਹੀ ਭੇਟ ਹੈ ਸਨਮਾਨ ਕੀਤਾ ਗਿਆ ਹੈ, ਜਿੱਥੇ ਇਸ ਮੌਕੇ ਤੇ ਰਜੇਸ਼ ਧੀਮਾਨ ਡਿਪਟੀ ਕਮਿਸ਼ਨਰ ਬਠਿੰਡਾ ਨੇ ਸਰਕਾਰ ਦੀ ਇਹੋ ਜਿਹੀ ਪਹਿਲ ਕਦਮੀ ਲੈ ਕੇ ਬਠਿੰਡਾ ਦੇ ਮੇਅਰ ਪਦਮਜੀਤ ਮਹਿਤਾ ਦੇ ਵੱਲੋਂ ਦੱਸੀ ਗਈ ਮਾਣ ਮਹਿਸੂਸ ਕਰਦੇ ਨੇ। ਇਹ ਇਹਨਾਂ ਹਾਕਰਾਂ ਨੂੰ ਪ੍ਰਸ਼ਾਸਨ ਵੱਲੋਂ, ਸਰਕਾਰ ਵੱਲੋਂ ਸਨਮਾਨਿਤ ਕੀਤਾ ਗਿਆ, ਕਿਉਂਕਿ ਹੁਣ ਇਹ ਪਹਿਲਾਂ ਕਦੇ ਵੀ ਨਹੀਂ ਹੋਇਆ ਕਿਸੇ ਨੇ ਸਰਕਾਰ ਨੇ ਹਾਕਰਾਂ ਨੇ ਸਾਰ ਨਹੀਂ ਲਈ ਹੋਵੇਗੀ। ਅਤੇ ਇਸ ਮੌਕੇ ਤੇ ਇਕੱਠੇ ਹਾਕਰਾਂ ਨੇ ਖੁਸ਼ੀ ਮਹਿਸੂਸ ਕੀਤੀ। ਉਹਨਾਂ ਵੱਲੋਂ ਦੱਸਿਆ ਗਿਆ ਕਿ ਉਹ ਕਈ ਸਾਲਾਂ ਤੋਂ ਅਖਬਾਰ ਵੰਡਣ ਦਾ ਕੰਮ ਕਰਦੇ ਨੇ। ਸਵੇਰ ਤੋਂ ਸਾਰ ਉੱਠਦੇ ਸਾਰ ਹੀ ਇਸ ਮੌਕੇ ਅਖਬਾਰ ਵੰਡਣ ਵਾਲਾ ਸਵੇਰ ਤੱਕ ਸਾਰ ਉੱਠਦੇ ਹਨ, ਅਖਬਾਰ ਵੰਡਣੇ ਸ਼ੁਰੂ ਕਰ ਦਿੰਦੇ ਹਨ। ਉਹਨਾਂ ਦੀ ਦਿਨਚਰਿਆ ਇਸ ਕੰਮ ਤੋਂ ਸ਼ੁਰੂ ਹੁੰਦੀ ਹੈ, ਪਰ ਸਾਡੀ ਸਮੱਸਿਆ ਤੇ ਸਾਡੇ ਸਾਰ ਅੱਜ ਤੱਕ ਕਿਸੇ ਸਰਕਾਰ ਵੱਲੋਂ ਨਹੀਂ ਲਈ ਗਈ। ਪਰ ਇਹ ਪਹਿਲ ਕਦਮੀ ਬਠਿੰਡਾ ਪ੍ਰਸ਼ਾਸਨ ਤੇ ਸਰਕਾਰ ਦੇ ਕੀਤੇ ਗਏ ਸ਼ਲਾਘਾਯੋਗ ਕਦਮ ਹਨ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਡਿਪਟੀ ਕਮਿਸ਼ਨਰ ਆ ਮਿਲਦੇ ਨਜ਼ਰ ਆ ਰਹੇ ਹਨ ਤੇ ਆਓ ਤੁਹਾਨੂੰ ਸੁਣਾਉਣੇ ਕੀ ਕਹਿੰਦੇ ਨਜ਼ਰ ਆ ਰਹੇ ਹਨ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਨਵੀਂ ਉਡਾਨ ਸੂਚਨਾ ਦੇ ਸਾਰ ਦੇ ਤਕਰੀਬਨ ਤਸਵੀਰਾਂ ਵਿੱਚ ਦੇਖ ਸਕਦੇ ਹੋ, ਜ਼ਿਲ੍ਹਾ ਰੈੱਡ ਕਰਾਸ ਸੁਸਾਇਟੀ ਬਠਿੰਡਾ ਵੱਲੋਂ ਇਹ ਕਰਵਾਏ ਗਏ ਹਨ, ਜਿੱਥੇ ਕਿ ਆਪਣੇ ਆਪ ਦੇ ਇੱਕ ਸਾਲਾ ਸ਼ਲਾਘਾਯੋਗ ਉਪਰਾਲਾ ਹੈ, ਕਿਉਂਕਿ ਅਖਬਾਰਾਂ ਵਾਲੇ ਸਵੇਰੇ ਜਦੋਂ ਉੱਠਦੇ ਹਨ, ਚਾਹੇ ਬਾਰਿਸ਼ ਹੋਵੇ, ਧੁੰਦ ਹੋਵੇ, ਕੁਛ ਵੀ ਹੋਵੇ, ਪਰ ਉਹ ਸਵੇਰੇ ਉੱਠ ਕੇ ਘਰਾਂ ਤੱਕ ਅਖਬਾਰ ਪਹੁੰਚਾਉਣਾ ਇੱਕ ਸਭ ਤੋਂ ਵੱਡੀ ਡਿਊਟੀ ਹੈ, ਕਿਉਂਕਿ ਦਿਨਚਰਿਆ ਜਦੋਂ ਅਖਬਾਰ ਤੋਂ ਸ਼ੁਰੂ ਹੁੰਦੀ ਹੈ ਤਾਂ ਤਸਵੀਰਾਂ ਦੇਖਦੇ ਹਾਂ, ਕਈ ਵਾਰ ਜਿੱਦਣ ਛੁੱਟੀ ਹੁੰਦੀ ਅਖਬਾਰ ਨਹੀਂ ਮਿਲਦਾ ਤਾਂ ਲੋਕਾਂ ਦੇ ਵਿੱਚ ਮਾਯੂਸੀ ਜਿਹੀ ਹੁੰਦੀ ਹੈ, ਪਰ ਅਖਬਾਰ 'ਤੇ ਜ਼ਰੂਰ ਤਾਜ਼ੀਆਂ ਖਬਰਾਂ ਪੜ੍ਹਨ ਦੇ ਲਈ ਲੋਕਾਂ ਨੂੰ ਭਰਪੂਰ ਜਾਣਕਾਰੀ ਇੱਕ ਅਖਬਾਰ ਹੀ ਸਰੋਤਿਆਂ ਦੀ ਤੌਰ 'ਤੇ ਦਿੰਦਾ ਹੈ। ਜਿੱਥੇ ਇਹ ਉਪਰਾਲਾ ਅਖਬਾਰਾਂ ਵਾਲਿਆਂ ਨਾਲ ਕੀਤਾ ਗਿਆ ਬਹੁਤ ਹੀ ਸ਼ਲਾਘਾਯੋਗ ਉਪਰਾਲਾ ਹੈ। ਆਓ ਤੁਹਾਨੂੰ ਸੁਣਾਉਣਾ ਕੀ ਕਹਿੰਦੇ ਨਜ਼ਰ ਆਏ। ਰਿਪੋਰਟ ਹਰਮਿੰਦਰ ਸਿੰਘ ਅਵਿਨਾਸ਼, ਬਠਿੰਡਾ ਤੋਂ।
ਜਿੰਨੇ ਕੁ।
ਸਰ ਜੀ, ਮੇਰਾ ਨਾਮ ਗਗਨਦੀਪ ਹੈ। ਮੈਂ ਸੈਵਨਥ ਕਲਾਸ ਤੋਂ ਇਸ ਲਾਈਨ 'ਚ ਬੈਠਾ ਹਾਂ, ਕਰ ਰਿਹਾ ਇਸ ਨੂੰ, ਅਤੇ ਅੱਜ ਤੋਂ ਮੈਨੂੰ ਸਮਝ ਲਓ ਵੀ ਅਠਾਈ ਸਾਲ ਹੋਣ ਚੁੱਕੇ ਹੋ ਗਏ। ਮੇਰੀ ਮੈਰਿਜ ਵੀ ਹੋ ਚੁੱਕੀ ਹੈ, ਮੇਰੇ ਦੋ ਬੇਟੀਆਂ ਵੀ ਹੈ। ਮੈਂ ਹੁਣ ਨਿਊਜ਼ਪੇਪਰ ਦਾ ਕੰਮ ਕਰ ਰਿਹਾ, ਇਸ ਟਾਈਮ ਵੀ ਕਰ ਰਿਹਾ।
ਜਦੋਂ ਸ਼ੁਰੂ ਕੀਤਾ ਸੀ ਉਦੋਂ
ਸੈਵਨਥ ਕਲਾਸ ਸੀ।
ਤੇ ਫਿਰ ਕਿਸ ਵਜ੍ਹਾ ਕਰਕੇ ਤੁਸੀਂ ਇਹ ਚੀਜ਼ ਨੂੰ ਚੁਣਿਆ?
ਵੈਸੇ ਵੀ ਮੇਰੇ ਬ੍ਰਦਰ ਵੀ ਪਹਿਲਾਂ ਕਰਦੇ ਹੁੰਦੇ ਸੀ, ਮੇਰੇ ਤੋਂ ਵੱਡੇ ਭਾਈ ਸਾਹਿਬ ਕਰਦੇ ਹੁੰਦੇ ਸੀਗੇ, ਉਹਨਾਂ ਦੇ ਨਾਲ ਫਿਰ ਮੈਂ ਜਾਣ ਲੱਗ ਗਿਆ ਸੀ। ਉਹ ਤੋਂ ਬਾਅਦ ਹੌਲੀ ਹੌਲੀ ਫਿਰ ਮੇਰਾ ਇੰਟਰਸਟ ਵੱਧ ਗਿਆ, ਮੈਂ ਵੀ ਕਰਨ ਲੱਗ ਗਿਆ। ਉਹ ਤੋਂ ਬਾਅਦ ਫਿਰ ਮੈਂ ਸ਼ੁਰੂਆਤ ਕਰ ਲਈ, ਫਿਰ ਮੇਰੇ ਕੋਲ ਏਰੀਏ ਵੱਧ ਗਏ, ਉਸ ਹਿਸਾਬ ਨਾਲ ਫਿਰ ਮੈਂ ਏਰੀਏ ਵਧਾਉਣ ਕਰਕੇ ਫਿਰ ਥੋੜ੍ਹੇ ਹੋਕਰ ਰੱਖ ਲਏ ਸੀ ਨਾਲ ਮੁੰਡੇ।
ਤੇ ਕਿੰਨੇ ਵਜੇ ਸਵੇਰੇ ਉੱਠਣਾ ਪੈਂਦਾ?
ਸਵੇਰੇ ਸਾਢੇ ਕੁ ਪੰਜ ਵਜੇ, ਪੰਜ ਵਜੇ ਉੱਠ ਕੇ ਜਾਈਦਾ। ਸਰਦੀਆਂ 'ਚ ਥੋੜ੍ਹਾ ਲੇਟ ਹੋ ਜਾਂਦੇ, ਅਦਰਵਾਈਜ਼ ਤਾਂ ਚਾਰ, ਸਾਢੇ ਚਾਰ ਵਜੇ ਜਾਣਾ ਪੈਂਦਾ ਨਾ। ਹੂੰ।
ਕਿੰਨਾ ਕੁ ਔਖਾ ਹੁੰਦਾ ਸਵੇਰੇ ਉੱਠਣਾ ਜਦੋਂ?
ਹੁਣ ਤਾਂ ਹੈਬਿਟ ਬਣ ਗਈ ਹੈਗੀ। ਪਹਿਲਾਂ ਥੋੜ੍ਹਾ ਥੋੜ੍ਹਾ ਫੀਲ ਹੁੰਦਾ ਸੀਗਾ, ਹੁਣ ਤਾਂ ਕੋਈ ਉਹ ਨਹੀਂ ਹੈ ਪ੍ਰੋਬਲਮ।
ਸਰਕਾਰ ਦੇ ਵੱਲੋਂ ਅ, ਜਾਂ ਇੱਕ ਡੀਸੀ ਸਾਹਿਬ ਦੇ ਵੱਲੋਂ ਜੋ ਅੱਜ ਸਹਿਯੋਗ ਦਿੱਤਾ ਗਿਆ, ਕੀ ਕੁਝ ਦਿੱਤਾ ਗਿਆ,
ਜਾਂ ਅਸੀਂ ਪਹਿਲੀ ਵਾਰ ਫਸਟ ਟਾਈਮ ਜਦੋਂ ਸਾਨੂੰ ਇਹਨਾਂ ਸਨਮਾਨਿਤ ਕੀਤਾ, ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀ ਸਾਨੂੰ ਆਹ ਬੈਗ ਅਤੇ ਸਾਈਕਲ ਪ੍ਰੋਵਾਈਡ ਕੀਤਾ ਗਿਆ।
ਕੀ ਕੁਝ ਦਿੱਤਾ ਗਿਆ,
ਪਹਿਲਾਂ ਸਾਨੂੰ ਕਿਸੇ ਨੇ ਨਹੀਂ ਸਨਮਾਨਿਤ ਕੀਤਾ, ਪਰ ਫਸਟ ਟਾਈਮ ਹੈ ਜਿਹੜਾ ਇਹਨਾਂ ਨੇ ਸਨਮਾਨਿਤ ਕੀਤਾ ਗਿਆ।
ਕੀ ਮਹਿਸੂਸ ਕਰਦੇ ਹੋ ਹੁਣ ਇਸ ਚੀਜ਼ ਨੂੰ?
ਬਹੁਤ ਅੱਛਾ ਫੀਲ ਮਹਿਸੂਸ ਕਰ ਰਹੇ ਹਾਂ। ਕਿਸੇ ਨੇ
ਸਾਈਕਲ ਦੀ ਜ਼ਰੂਰਤ ਸੀ ਜਾਂ ਈ ਵਹੀਕਲ ਦੀ ਕਿਸੇ ਦੀ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ?
ਦੇਖੋ ਜੀ, ਹੁਣ ਈ ਵਹੀਕਲ ਦਾ ਐਂ ਵੀ ਜਿਵੇਂ ਸਮੇਂ ਦੇ ਨਾਲ ਨਾਲ ਜਿਵੇਂ ਸਰੀਰ ਉਸ ਨੂੰ ਜਵਾਬ ਦੇਣ ਲੱਗ ਜਾਂਦਾ, ਉਸ ਨੂੰ ਈ ਵਹੀਕਲ ਦੀ ਵੀ ਐਡਜਸਟਮੈਂਟ ਹੋ ਸਕਦੀ ਹੈ। ਅਦਰਵਾਈਜ਼ ਸਾਈਕਲ ਵੀ ਬੈਟਰ ਹੈ, ਕਿਉਂਕਿ ਇਸ ਨਾਲ ਕੀ ਫਿਜ਼ੀਕਲ ਫਿਟਨੈਸ ਵੀ ਬਣੀ ਰਹਿੰਦੀ ਹੈਗੀ ਇਸ ਨਾਲ।
ਹੂੰ।
ਨਾ ਜੀ, ਪੰਤਾਲੀ ਸਾਲ ਹੋ ਗਏ ਸਾਨੂੰ ਨਿਊਜ਼ਪੇਪਰ ਦਾ ਕੰਮ ਕਰਦਿਆਂ ਨੂੰ ਜੀ।
ਕੀ ਕੰਮ ਕੀ ਨਾਮ ਹੈ ਤੁਹਾਡਾ ਜੀ?
ਪਰਵਾਨਾ ਜੀ,
ਅਹ ਕਿਸ ਤਰੀਕੇ ਦੇ ਨਾਲ, ਕਿੰਨੇ ਸਮੇਂ ਤੋਂ ਕਰ ਰਹੇ ਹੋ?
ਪੰਤਾਲੀ ਸਾਲਾਂ ਤੋਂ ਜੀ।
ਅੱਛਾ, ਤੇ ਜਦੋਂ ਸਮਾਂ ਸੀ ਕਿ ਸ਼ੁਰੂਆਤ ਦੇ ਵਿੱਚ, ਉਦੋਂ ਕਾਹ ਤੇ ਕਰਦੇ ਸੀ ਸ਼ੁਰੂਆਤ
ਉਦੋਂ ਵੀ ਸਾਈਕਲ 'ਤੇ ਹੀ ਕਰਦੇ ਸੀ ਜੀ,
ਤੇ ਅੱਜ?
ਅੱਜ ਵੀ ਸਾਈਕਲ 'ਤੇ ਹੀ ਕਰਦੇ ਆ ਜੀ।
ਤੇ ਜਦੋਂ ਤੁਸੀਂ ਜੁਆਇਨ ਕੀਤਾ ਗਾ, ਉਦੋਂ ਕਿਸ ਮਨਸ਼ਾ ਦੇ ਨਾਲ ਕੀਤਾ ਸੀਗਾ, ਕੀ ਸ਼ੌਂਕ ਨੂੰ ਕੀਤਾ ਸੀ?
ਬਸ ਉਹ ਸ਼ੌਂਕ ਦੇ ਮਾਰੇ ਕਰ ਲਿਆ ਜੀ,
ਹੂੰ।
ਨਾਲੇ ਦਾਲ ਰੋਟੀ ਚੱਲੀ ਜਾਂਦੀ ਹੈ, ਜਵਾਕ ਪਲੀ ਜਾਂਦੇ ਆ ਜੀ, ਪਾਰਟ ਟਾਈਮ ਕੰਮ ਹੈ ਜੀ।
ਅੱਛਾ। ਹੂੰ। ਤੇ ਕਿਸ ਤਰੀਕੇ ਦਾ ਲੱਗਦਾ ਹੈਗਾ ਹੁਣ ਜਦੋਂ?
ਬਹੁਤ ਵਧੀਆ ਉਪਰਾਲਾ ਕੀਤਾ ਜੀ ਸਰਕਾਰ ਨੇ, ਸਾਨੂੰ ਪੰਤਾਲੀ ਸਾਲਾਂ 'ਚ ਪਹਿਲੀ ਵਾਰ ਸਾਈਕਲ ਮਿਲਿਆ, ਅਸੀਂ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਹੂੰ। ਤੇ ਜਦੋਂ ਤੁਸੀਂ ਜੁਆਇਨ ਕੀਤਾ ਸੀ, ਉਦੋਂ ਪਰਿਵਾਰ ਸੀਗਾ ਉਸ ਸਮੇਂ?
ਹਾਂਜੀ, ਪਰਿਵਾਰ ਸਹੀ ਹੈ ਜੀ।
ਅੱਛਾ।
ਹਾਂਜੀ,
ਤੇ ਤੁਹਾਡਾ ਪਰਿਵਾਰ ਇਸ
ਬਹੁਤ ਵਧੀਆ ਜੀ, ਸੈੱਟ ਹੈ ਜੀ। ਇਸ ਦੀ ਮਿਹਨਤ ਨਾਲ ਸਾਰਾ ਕੁਝ ਕੀਤਾ ਜੀ। ਪੰਤਾਲੀ ਸਾਲਾਂ ਜਵਾਕ ਵੀ ਪੜ੍ਹਾ ਲਏ, ਵਿਆਹ ਲਏ ਵੀ, ਸਾਰਾ ਕੁਝ ਕੀਤਾ ਜੀ।
ਇਵੈਂਟ ਬਾਰੇ ਜਾਣਕਾਰੀ?
ਸਾਥੀਓ, ਬੜਾ ਹੀ ਖੁਸ਼ੀ ਦਾ ਦਿਨ ਅੱਜ। ਪਹਿਲਾਂ ਤਾਂ ਸਾਰਿਆਂ ਨੂੰ ਬਸੰਤ ਪੰਚਮੀ ਦੀਆਂ ਲੱਖ ਲੱਖ ਮੁਬਾਰਕਾਂ। ਤੇ ਅੱਜ ਦੇ ਦਿਨ ਜ਼ਿਲ੍ਹਾ ਬਠਿੰਡਾ ਡਿਪਟੀ ਕਮਿਸ਼ਨਰ ਸਾਹਿਬ ਸ਼੍ਰੀ ਰਜੇਸ਼ ਧੀਮਾਨ ਜੀ ਤੇ ਰੈੱਡ ਕਰਾਸ ਆਪਣੀ ਸੁਸਾਇਟੀ ਨੇ ਮਿਲ ਕੇ ਬਹੁਤ ਹੀ ਸੋਹਣਾ ਉਪਰਾਲਾ ਕੀਤਾ। ਚਾਲੀ ਸਾਈਕਲ ਜੋ ਆਪਣੇ ਸਟਰੀਟ ਹੌਕਰਸ ਨੇ, ਜੋ ਆਪਣਾ ਡੇਲੀ ਆਪਣੇ ਸਾਰਿਆਂ ਦੇ ਘਰੇ ਨਿਊਜ਼ਪੇਪਰ ਪਹੁੰਚਾਉਂਦੇ ਨੇ, ਉਹਨਾਂ ਦੇ ਬਾਰੇ ਪਹਿਲੀ ਵਾਰ ਸੋਚਿਆ ਗਿਆ ਤੇ ਉਹਨਾਂ ਨੂੰ ਨਵੇਂ ਸਾਈਕਲ ਮੁਹੱਈਆ ਕਰਾਏ ਗਏ। ਇਹ ਕਾਫੀ ਲੰਬੇ ਸਮੇਂ ਤੋਂ ਡਿਮਾਂਡ ਸੀਗੀ ਤੇ ਆਪਾਂ ਇਹ ਵੀ ਦੇਖਦੇ ਆ ਰਹੇ ਸੀਗੇ ਕਿ ਜੋ ਪ੍ਰੈਸ ਦੀ ਤਾਕਤ ਹੈਗੀ ਹੈ, ਉਹਨਾਂ ਨੂੰ ਇਹ ਜਾਗਰੂਕ ਰੱਖਣ 'ਚ ਪੂਰਾ ਬਹੁਤ ਵੱਡਾ ਯੋਗਦਾਨ ਨਿਭਾਉਂਦੇ ਨੇ ਇਹ ਸਟਰੀਟ ਹੌਕਰਸ। ਤੇ ਆਪਾਂ ਇਹ ਇਹ ਵੀ ਦੇਖਦੇ ਹਾਂ ਕਿ ਅੱਜ ਕੱਲ੍ਹ ਡਿਜੀਟਲ ਜ਼ਮਾਨਾ ਹੋ ਗਿਆ, ਮਗਰ ਜੋ ਪੁਰਾ ਪੁਰਾਣੇ ਤਰੀਕੇ ਦਾ ਪ੍ਰਿੰਟ ਮੀਡੀਆ ਸੀਗਾ, ਉਸ ਨੂੰ ਜਾਗਰੂਕ ਰੱਖਣ 'ਚ ਇਹਨਾਂ ਲੋਕਾਂ ਨੇ ਬੜੀ ਆਪਣੀ ਮਿਹਨਤ ਕੀਤੀ ਹੈ। ਤੇ ਅੱਜ ਵੀ ਆਪਾਂ ਜੇ ਅਖਬਾਰ ਪੜ੍ਹਦੇ ਹਾਂ ਤਾਂ ਇਹਨਾਂ ਲੋਕਾਂ ਕਰਕੇ ਪੜ੍ਹਦੇ ਹਾਂ, ਤੇ ਇਹਨਾਂ ਦੀ ਕਦੇ ਸਾਰ ਨਹੀਂ ਪੁੱਛੀ ਗਈ ਸੀਗੀ। ਤੇ ਮੈਂ ਇਹ ਸਮਝਦਾ ਕਿ ਆਪਾਂ ਕਿਸੇ ਵੀ ਬੱਚੇ, ਚਾਹੇ ਸਕੂਲ ਦਾ ਪੜ੍ਹਦਾ ਬੱਚਾ ਹੋਵੇ, ਚਾਹੇ ਆਪਣੇ ਵੱਡੇ ਬਜ਼ੁਰਗ ਹੋਣ, ਉਹਨਾਂ ਦੇ ਲਈ ਅਖਬਾਰ ਪੜ੍ਹਨਾ ਉਹਨਾਂ ਦੇ ਮੈਂਟਲ ਕਪੈਸਿਟੀ ਨੂੰ ਵਧਾਉਣ ਦੇ ਲਈ ਬਹੁਤ ਜ਼ਰੂਰੀ ਹੈ ਤੇ ਬਹੁਤ ਵੱਡਾ ਰੋਲ ਪਲੇ ਕਰਦੀ ਹੈ ਤੇ ਉਮੀਦ ਕਰਦਾ ਕਿ ਐਸੇ ਹੋਰ ਇਨੀਸ਼ੀਏਟਿਵਸ ਲਿੱਤੇ ਜਾਣਗੇ। ਪੰਜਾਬ ਸਰਕਾਰ ਦਾ ਬਹੁਤ ਵਧੀਆ ਇਹ ਉਪਰਾਲਾ ਤੇ ਚਾਲੀ ਹੌਕਰਸ ਨੂੰ ਇਹ ਸਾਈਕਲ ਪ੍ਰੋਵਾਈਡ ਕੀਤੇ ਗਏ ਨੇ ਤੇ ਬੜੇ ਹੀ ਉਹਨਾਂ ਦੇ ਚਿਹਰੇ ਤੇ ਖੁਸ਼ੀ ਹੈ, ਮੁਸਕਾਨ ਹੈ ਕਿ ਉਹਨਾਂ ਬਾਰੇ ਵੀ ਪਹਿਲੀ ਵਾਰ ਇਹ ਸੋਚਿਆ ਗਿਆ, ਕਿਉਂਕਿ ਹ- ਹਮੇਸ਼ਾ ਜ਼ਰੂਰੀ ਨਹੀਂ ਆਪਾਂ ਵੱਡੀਆਂ ਚੀਜ਼ਾਂ ਕਰਕੇ ਹੀ ਡਿਫਰੈਂਸ ਪਾ ਸਕਦੇ ਹਾਂ, ਆਪਾਂ ਕਦੇ ਕਦੇ ਛੋਟੀਆਂ ਚੀਜ਼ਾਂ ਕਰਕੇ ਵੀ ਬਹੁਤ ਵੱਡਾ ਡਿਫਰੈਂਸ ਪਾ ਸਕਦੇ ਹਾਂ।
ਸਰ, ਕਿੰਨੇ ਟੋਟਲ ਹੋਕਰਸ ਨੂੰ ਜਿਹੜੇ ਅੱਜ
ਤੇ ਬਹੁਤ ਜਿੱਦਾਂ ਤੁਸੀਂ ਕਿਹਾ ਭੀਰਾ ਸਾਹਿਬ ਵੀ ਖੁਸ਼ੀ ਵੀ ਬੜੀ ਮਿਲਦੀ ਹੈ ਮਨ ਨੂੰ ਵੀ ਆਪਾਂ ਹਰ ਇੱਕ ਵਰਗ ਦੇ ਲੋਕਾਂ ਦਾ ਬਹੁਤ ਚੰਗੀ ਤਰ੍ਹਾਂ ਸੋਚ ਰਹੇ ਹਾਂ। ਤੇ ਮੈਂ ਫਿਰ ਤੋਂ ਸਾਰਿਆਂ ਨੂੰ ਇਹੀ ਬੇਨਤੀ ਕਰੂੰਗਾ ਤੁਹਾਡੇ ਸਾਰਿਆਂ ਦੇ ਚੈਨਲ ਰਾਹੀਂ ਕਿ ਆਪਾਂ ਡਿਜੀਟਲ ਜ਼ਮਾਨਾ ਜ਼ਰੂਰ ਆ ਗਿਆ, ਮਗਰ ਆਪਾਂ ਪ੍ਰਿੰਟ ਮੀਡੀਆ ਨਾ ਛੱਡੀਏ, ਨਿਊਜ਼ਪੇਪਰ ਜ਼ਰੂਰ ਪੜ੍ਹੀਏ, ਕਿਉਂਕਿ ਪੜ੍ਹ ਕੇ ਆਪਾਂ ਨੂੰ ਸਿੱਖਣ ਨੂੰ ਬਹੁਤ ਕੁਝ ਮਿਲਦਾ ਤੇ ਆਪਣੇ ਆਫ ਕੋਰਸ ਮੈਂਟਲ ਲੈਵਲ ਵੀ ਬਹੁਤ ਵੱਧਦਾ।
ਰਾਈਟ।
ਤਾਂ ਕਰਕੇ ਇਹਨਾਂ ਸਾਰਿਆਂ ਸਟਰੀਟ ਹੌਕਰਸ ਦਾ ਇੱਕ ਵਾਰੀ ਤਾਂ ਇਹ ਦਿਲ ਤੋਂ ਧੰਨਵਾਦ ਕਰਨਾ ਚਾਹੂੰਗਾ ਤੇ ਇਹ ਆਸ਼ਵਾਸਨ ਵੀ ਦਿਲਾਣਾ ਚਾਹੂੰਗਾ ਕਿ ਜਦੋਂ ਵੀ ਇਹਨਾਂ ਸਾਰਿਆਂ ਨੂੰ ਸਾਡੀ ਲੋੜ ਆ ਤੇ ਅਸੀਂ ਉਹਨਾਂ ਨਾਲ ਅੱਧੀ ਰਾਤ ਨੂੰ ਵੀ ਖੜ੍ਹੇ। ਬਹੁਤ ਬਹੁਤ ਧੰਨਵਾਦ।
ਦੇਖੋ, ਕੋਈ ਸਕੀਮ ਨਹੀਂ ਹੈ। ਪਹਿਲਾਂ ਤਾਂ ਇਹ ਇਹ ਸਾਡਾ ਇੱਕ ਕੋਸ਼ਿਸ਼ ਹੈ, ਨਵੀਂ ਉਡਾਨ ਸੂਚਨਾ ਦੀ ਸਵਾਰੀ, ਜਿਹੜੀ ਕਿ ਜ਼ਿਲ੍ਹਾ ਪ੍ਰਸ਼ਾਸਨ ਤੇ Red Cross Society Red Cross Society Bathinda ਵੱਲੋਂ ਇਹ ਛੋਟੀ ਜਿਹੀ ਕੋਸ਼ਿਸ਼ ਕੀਤੀ ਗਈ ਹੈ, ਜਿਹਦੇ ਵਿੱਚ ਸਾਡੇ ਜਿਹੜੇ ਅਖਬਾਰ ਵੰਡਦੇ ਨੇ ਰੋਜ਼ਾਨਾ, ਸਾਡੇ ਭਰਾ ਸਵੇਰੇ ਉੱਠ ਕੇ, ਚਾਹੇ ਸਰਦੀ ਹੋਵੇ, ਚਾਹੇ ਗਰਮੀ ਹੋਵੇ, ਚਾਹੇ ਬਾਰਿਸ਼ ਹੋਵੇ, ਉਹਨਾਂ ਨੇ ਸਭ ਤੋਂ ਪਹਿਲਾਂ ਆਪਣਾ ਲੋਕਾਂ ਦੇ ਉੱਠਣ ਤੋਂ ਪਹਿਲਾਂ ਉਹਨਾਂ ਦੇ ਘਰਾਂ 'ਚ ਅਖਬਾਰ ਪਹੁੰਚਾਉਂਦੇ ਨੇ। ਇਹਨਾਂ ਨੂੰ ਕੋਈ ਛੁੱਟੀ ਨਹੀਂ ਹੁੰਦੀ। ਇਹਨਾਂ ਨੇ ਆਪਣਾ ਫੈਮਿਲੀ ਦੇ ਟਾਈਮ ਛੱਡ ਕੇ ਇਹ ਬਾਕੀ ਲੋਕਾਂ ਦੇ ਲਈ ਜਿਹੜਾ ਸਾਰੇ ਦੇਸ਼ ਪ੍ਰਦੇਸ਼ ਦੀਆਂ ਖਬਰਾਂ ਉੱਥੇ ਪਹੁੰਚਦੀਆਂ ਨੇ ਤੇ ਬਹੁਤ ਮਿਹਨਤੀ ਲੋਕ ਨੇ। ਇਹ ਇਹਨਾਂ ਦਾ ਪਾਰਟ ਟਾਈਮ ਕੰਮ ਹੁੰਦਾ, ਬਾਕੀ ਅਖਬਾਰ ਵੰਡਣ ਤੋਂ ਬਾਅਦ ਇਹ ਹੋਰ ਕੰਮਾਂ 'ਤੇ ਜਾਂਦੇ ਨੇ। ਤੇ ਅਕਸਰ ਦੇਖਿਆ ਗਿਆ ਵੀ ਸਾਈਕਲ ਉਹਨਾਂ ਦੇ ਪੁਰਾਣੇ ਸੀ, ਤਾਂ ਉਹ ਦੇਖਦੇ ਹੋਏ ਵੀ ਕਿਸੇ ਦੀ ਟਾਇਰ ਪੈਂਚਰ ਹੋ ਜਾਂਦਾ, ਕਿਸੇ ਦੀ ਚੈਨ ਉਤਰ ਜਾਂਦੀ ਹੈ, ਉਹਨੂੰ ਠੀਕ ਕਰਨ ਲੱਗਦੇ ਨੇ ਤੇ ਅਖਬਾਰ ਲੇਟ ਹੋ ਜਾਂਦਾ, ਫਿਰ ਜਿੱਥੇ ਕੰਮ 'ਤੇ ਜਾਣਾ ਹੁੰਦਾ ਉੱਥੇ ਵੀ ਦੇਰੀ ਹੋ ਜਾਂਦੀ ਹੈ। ਉਹਨੂੰ ਦੇਖਦੇ ਹੋਏ ਅਸੀਂ ਇਹਨਾਂ ਨੂੰ ਨਵੇਂ ਸਾਈਕਲ ਤੇ ਸਰਦੀ ਦੇ ਕਾਰਨ ਨਵੀਂ ਜੈਕਟਾਂ ਦਿੱਤੀਆਂ ਨੇ। ਇਹ ਇਹਨਾਂ ਨੂੰ ਜਿਹੜੀ ਇਹਨਾਂ ਦੀ ਮਿਹਨਤਕਸ਼ ਲੋਕ ਨੇ, ਇਹਨਾਂ ਦੀ ਅਸੀਂ ਮਿਹਨਤ ਨੂੰ ਸਲਾਮ ਕਰਦੇ ਹਾਂ, ਉਹਨੂੰ ਸਲੂਟ ਕਰਦੇ ਹਾਂ ਅਸੀਂ, ਤੇ ਇਸ ਨੂੰ ਹੋਰ ਮਿਹਨਤ ਕਰਨ ਦੇ ਲਈ ਅਸੀਂ ਇਹਨਾਂ ਨੂੰ ਪ੍ਰੇਰਿਤ ਕਰਦੇ ਹਾਂ ਵੀ ਤੁਸੀਂ ਹੋਰ ਮਿਹਨਤ ਕਰੋ ਤੇ ਸਾਡੇ ਵੱਲੋਂ, ਪ੍ਰਸ਼ਾਸਨ ਵੱਲੋਂ ਜੋ ਵੀ ਬਣਦਾ ਹੈਗਾ ਅਸੀਂ ਇਹਨਾਂ ਲਈ ਹਾਜ਼ਰ ਹਾਂ। ਤੇ ਮੈਂ ਆਸ ਕਰਦਾ ਹਾਂ ਸਾਡੀ ਛੋਟੀ ਜਿਹੀ ਕੋਸ਼ਿਸ਼ ਦੇ ਨਾਲ ਇਹਨਾਂ ਦੇ ਜੀਵਨ ਦੇ ਵਿੱਚ ਬਹੁਤ ਵੱਡਾ ਬਦਲਾਅ ਆਏਗਾ।
ਸਰ, ਕਿਵੇਂ ਜ਼ਿਹਨ ਦੇ ਵਿੱਚ ਆਇਆ ਕਿ ਇਹ ਇਹਨਾਂ ਦਾ ਵੀ ਇੱਕ ਤਰੀਕੇ ਦੇ ਨਾਲ ਇਸ ਤਰੀਕੇ ਦਾ ਇਨੀਸ਼ੀਏਟਿਵ ਲੈਣਾ ਪਵੇ ਪਿਆ ਤੁਹਾਨੂੰ?
ਧੰਨਵਾਦ।
ਇਸ ਤੋਂ ਪਹਿਲਾਂ ਕਦੇ ਹੋਇਆ ਨਹੀਂ ਇੱਦਾਂ ਦਾ?
ਨਹੀਂ, ਉਹ ਜੋ ਛੋਟੇ ਹੁੰਦੇ ਸੀ ਅਸੀਂ ਦੇਖਦੇ ਸੀ ਵੀ ਸਵੇਰੇ ਅਖਬਾਰ ਸਾਡੇ ਉੱਠਣ ਤੋਂ ਪਹਿਲਾਂ ਪਿਆ ਹੁੰਦਾ। ਸਾਨੂੰ ਸਕੂਲ 'ਚ ਛੁੱਟੀ ਹੁੰਦੀ ਸੀ ਸ਼ਨੀ ਐਤਵਾਰ ਨੂੰ, ਪਰ ਅਖਬਾਰ ਫਿਰ ਵੀ ਆਉਂਦਾ ਸੀ। ਉਦੋਂ ਘਰਦਿਆਂ ਨੂੰ ਪੁੱਛਿਆ ਵੀ ਅਖਬਾਰ ਕੌਣ ਸੁੱਟ ਕੇ ਜਾਂਦਾ? ਉਹ ਕਹਿੰਦੇ ਵੀ ਸਵੇਰੇ ਬੰਦਾ ਆਉਂਦਾ, ਇੱਕ ਅਖਬਾਰ ਸੁੱਟ ਕੇ ਜਾਂਦਾ। ਸਾਨੂੰ ਕਿਹਾ ਉਹਨੂੰ ਛੁੱਟੀ ਨਹੀਂ ਹੁੰਦੀ, ਸਾਨੂੰ ਤਾਂ ਹੁੰਦੀ ਆ, ਅਤੇ ਇਹਨਾਂ ਨੂੰ ਕੋਈ ਛੁੱਟੀ ਨਹੀਂ ਹੁੰਦੀ। ਉਦੋਂ ਮਨ 'ਚ ਵਿਚਾਰ ਸੀ ਵੀ ਕੁਛ ਨਾ ਕੁਛ ਜ਼ਰੂਰ ਕਰਾਂਗੇ, ਜੇ ਰੱਬ ਨੇ ਮੌਕਾ ਦਿੱਤਾ। ਠੀਕ ਹੈ ਜੀ, ਧੰਨਵਾਦ, ਜੈ ਹਿੰਦ।
ਸਰ ਸਰ ਡਿਜੀਟਲ ਜ਼ਮਾਨਾ ਹੈਗਾ, ਡਿਜੀਟਲ ਦੌਰ ਹੈ, ਪ੍ਰਿੰਟ ਮੀਡੀਆ ਕਾਫੀ ਪਹਿਲਾਂ ਦਾ ਹੈ ਤੇ ਤੁਹਾਡੇ ਵੱਲੋਂ ਜਿਹੜਾ ਇਹ ਅੱਛਾ ਕੰਮ ਕੀਤਾ ਗਿਆ ਹੈ, ਲੱਗਦਾ ਨਹੀਂ ਵੀ ਜੋ ਅਖਬਾਰ ਵੰਡਣ ਵਾਲੇ ਅਸਲ 'ਚ ਪ੍ਰਿੰਟ ਦੀ ਨੀਂਹ ਹੈਗੀ ਹੈ, ਇਹਨਾਂ ਨੂੰ ਇੱਕ ਹੁਲਾਰਾ ਮਿਲੇਗਾ ਇਸ ਤਰੀਕੇ ਨਾਲ? ਕਿਉਂਕਿ ਕਦੇ ਵੀ ਇਸ ਵਰਗ ਦੀ ਕੋਈ ਸਾਰ ਨਹੀਂ ਲਈ ਜਾਂਦੀ, ਭਾਵੇਂ ਏਜੰਸੀ ਹੋਲਡਰ ਹੈਗੇ ਜੋ ਉਹਨਾਂ ਵੱਲੋਂ ਕੁਝ ਇਨਸੈਂਟਿਵ ਦਿੱਤਾ ਜਾਂਦਾ ਤੇ ਖੁਸ਼ ਹੋਣਗੇ।
ਦੇਖੋ, ਸਾਨੂੰ ਤਾਂ ਇਹੀ ਹੈ ਵੀ ਜਿਹੜਾ ਸਮਾਜ ਦੇ ਵਿੱਚ ਹਰ ਵਿਅਕਤੀ ਹੈ, ਚਾਹੇ ਉਹ ਕਿਸੇ ਵਰਗ ਦਾ ਹੈਗਾ, ਉਹ ਤਰੱਕੀ ਕਰੇ, ਉਹ ਮਿਹਨਤ ਕਰੇ, ਉਹ ਆਪਣੀ ਮਿਹਨਤ ਦੇ ਨਾਲ ਹੱਕ ਹਲਾਲ ਦੀ ਕਮਾਈ ਦੇ ਨਾਲ ਆਪਣਾ ਗੁਜ਼ਾਰਾ ਕਰੇ। ਅਤੇ ਅਸੀਂ ਇਹਨਾਂ ਨੂੰ ਉਹ ਮਿਹਨਤ ਨੂੰ ਕੋਸ਼ਿਸ਼ ਕੀਤੀ ਹੈ ਵੀ ਜਿੰਨੀ ਸਹੂਲਤ ਅਸੀਂ ਦੇ ਸਕੀਏ ਤਾਂ ਕਿ ਹੋਰ ਮਿਹਨਤ ਕਰ ਸਕਣ। Thank you, ਧੰਨਵਾਦ।